ਕਿੱਕਲੀ ਕਲੀਰ ਦੀ ਸੁਣ ਕੇ ਮਾਨ ਦੀ ਤੇ ਉਹਨੂੰ ਵੋਟਾਂ ਪਾਤੀਆਂ, 1000 ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਈਆਂ ਜਿਹੜਾ ਮਾਫ ਕੀਤਾ ਤੁਹਾਡਾ? ਬੋਲੋ। ਅੱਛਾ, ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ। ਉਹ ਕਹਿੰਦੇ, ਯਾਰ ਸਾਡੀਆਂ ਘਰ ਵਾਲੀਆਂ ਦਾ ਮਾਫ ਕੀਤਾ, ਸਾਡਾ ਨਹੀਂ ਕੀਤਾ, ਇਹਨਾਂ ਨੂੰ ਦਿਆਂਗੇ ਪਤਾ। ਪਹਿਲੀ ਵਾਰੀ, ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜ੍ਹਨਾ ਪੈਂਦਾ ਸੀ। ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜ੍ਹੇ ਆ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ, ਦੋਵੇਂ ਪਾਸਿਓਂ ਗਏ ਅਸੀਂ।
ਬੀਬੀਆਂ ਦੇ 1000 ਰੁਪਏ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀਆਂ ਨੂੰ ਜਿਹੜੀਆਂ ਵਿਰੋਧੀਆਂ ਵੱਲੋਂ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ। ਰਾਜਾ ਵੜਿੰਗ ਦਾ ਕਹਿਣਾ ਕਿ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਤੇ ਬੀਬੀਆਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ ਤੇ ਮਜ਼ਾਕੀਆ ਅੰਦਾਜ਼ ਵਿੱਚ ਰਾਜਾ ਵੜਿੰਗ ਨੇ ਬੀਬੀਆਂ ਨੂੰ ਕਿਹਾ ਕਿ ਹੁਣ ਤੁਸੀਂ ਹਜ਼ਾਰ ਹਜ਼ਾਰ ਰੁਪਏ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਲਏ। ਤੇ ਦੂਜੇ ਪਾਸੇ 1000 ਰੁਪਏ ਨੂੰ ਲੈ ਕੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਨੇ। ਬੀਬਾ ਹਰਸਿਮਰਤ ਕੌਰ ਬਾਦਲ ਨੇ 1000 ਰੁਪਏ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਘੇਰਿਆ ਤੇ ਉੱਥੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦੀ ਹਮਲਾ ਕੀਤਾ। ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਾਜਾ ਵੜਿੰਗ ਦੇ ਬਿਆਨ ਵੀ ਸੁਣਾਵਾਂਗੇ, ਫਿਰ ਇਸ ਤੋਂ ਬਾਅਦ ਤੁਹਾਨੂੰ ਬੀਬਾ ਹਰਸਿਮਰਤ ਕੌਰ ਬਾਦਲ ਦੇ ਬਿਆਨ ਸੁਣਾਵਾਂਗੇ। ਹੁਣ ਤੁਹਾਨੂੰ ਰਾਜਾ ਵੜਿੰਗ ਦੇ ਬਿਆਨ ਸੁਣਾ ਦਿੰਦੇ ਹਾਂ, ਜੋ ਕਿ 1000 ਰੁਪਏ ਨੂੰ ਲੈ ਕੇ ਬੀਬੀਆਂ ਨੂੰ ਮਜ਼ਾਕ ਕੀਤਾ ਗਿਆ ਹੈ।
1000 ਆਊਗਾ ਕੁੜੇ, 1000 ਆਊਗਾ, 1000 ਆਊਗਾ। ਲੈ ਲਿਆ 1000? ਉਹ 1000 ਵੀ ਨਹੀਂ ਆਇਆ ਤੇ ਸਾਡਾ 1000 ਵੀ ਭੁੱਲ ਗਈ ਹੈ। ਹੁਣ ਪੁੱਛੋ ਕਿਹੜਾ? ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ, ਅਸੀਂ 1500 ਕੀਤੀ, 1000 ਰੁਪਿਆ ਅਸੀਂ ਵਧਾਇਆ। ਕਿਉਂ ਬਈ, ਦੱਸ ਬਾਬਾ? 250 ਦਿੰਦਾ ਸੀ ਬਾਦਲ ਪਹਿਲਾਂ, ਅਖੀਰਲੇ ਸਾਲ ਉਹਨੇ 500 ਕਰਤਾ। ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500। ਇਹ ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿੰਦਾਬਾਦ। ਤਰਸੇਮ ਪ੍ਰਧਾਨ।
ਤੇ ਤਰਸੇਮ, ਇਹ ਭੁੱਲ ਗਈਆਂ ਬੀਬੀਆਂ, ਕਿੱਕਲੀ ਕਲੀਰ ਦੀ ਸੁਣ ਕੇ ਮਾਨ ਦੀ ਤੇ ਉਹਨੂੰ ਵੋਟਾਂ ਪਾਤੀਆਂ, 1000 ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਈਆਂ ਜਿਹੜਾ ਮਾਫ ਕੀਤਾ ਤੁਹਾਡਾ? ਬੋਲੋ। ਅੱਛਾ, ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ। ਉਹ ਕਹਿੰਦੇ, ਯਾਰ ਸਾਡੀਆਂ ਘਰ ਵਾਲੀਆਂ ਦਾ ਮਾਫ ਕੀਤਾ, ਸਾਡਾ ਨਹੀਂ ਕੀਤਾ, ਇਹਨਾਂ ਨੂੰ ਦਿਆਂਗੇ ਪਤਾ। ਪਹਿਲੀ ਵਾਰੀ, ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜ੍ਹਨਾ ਪੈਂਦਾ ਸੀ। ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜ੍ਹੇ ਆ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ, ਦੋਵੇਂ ਪਾਸਿਓਂ ਗਏ ਅਸੀਂ। ਅੱਛਾ, ਇੱਕ ਮਿੰਟ ਚਾਚਾ, ਇੱਕ ਮਿੰਟ। ਭਗਵੰਤ ਮਾਨ ਦੇ 4 ਸਾਲ ਹੋ ਗਏ, ਇੱਕ ਸਾਲ ਦਾ 12,000 ਬਣ ਗਿਆ, 2 ਸਾਲਾਂ ਦਾ 24 ਤੇ ਤਿੰਨਾਂ ਦਾ 36 ਤੇ ਚਾਰਾਂ ਦਾ 48। ਜੇ ਆਹ ਜਿਹੜਾ ਹਰਮੀਤ ਜਿਹਾ ਆਇਆ, ਪਹਿਲਾਂ ਤੱਕੜੀ ਤੇ ਖੜਾ ਹੁੰਦਾ ਸੀ, ਹੁਣ ਇਹ ਝਾੜੂ ਫੜੀ ਖੜਾ ਹੈ। ਕਮਾਲ ਹੀ ਹੋ ਗਈ, ਸਿੱਧਾ ਤੱਕੜੀ ਤੋਂ ਝਾੜੂ ਆ ਗਿਆ।
ਪਹਿਲਾਂ ਤੱਕੜੀ ਤੇ ਲੜਦਾ ਸੀ ਇਹ, ਤਿੰਨ ਵਾਰੀ ਐਮਐਲਏ ਬਣਿਆ। ਮੈਂ ਹਿੱਕ ਥਾਪੜ ਕੇ ਕਹਿਣਾ, ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ 'ਚ। ਜੇ ਮਰਾਦਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਵੋਟਾਂ ਪਾ ਦਿਓ। ਦੱਸੋ ਕਿਹਦਾ ਮੁੰਡਾ ਚੌਕੀਦਾਰ ਲਵਾਇਆ? ਬੋਲੋ ਯਾਰ। ਤਿੰਨ ਵਾਰੀ ਤੇ ਹੁਣ ਫੇਰ, ਪਹਿਲਾਂ ਇਹਦੀ ਕਾਲੀ ਦਾੜ੍ਹੀ ਸੀ, ਹੁਣ ਚਿੱਟੀ ਆ, ਇੰਨਾ ਫਰਕ ਇੰਨਾ ਹੀ ਹੈ। ਜੇ ਤੀ ਚੌਥੀ ਵਾਰੀ ਵੀ ਕਮਲਾ ਬਣਨਾ ਹੈ ਤਾਂ ਬਣ ਜਾਓ, ਮੈਂ ਨਹੀਂ ਕਹਿੰਦਾ, ਛੱਡੋ। ਅਗਲਾ ਆਉਂਦਾ ਕਿ ਲਿਆ ਕੀ ਦਿੰਦਾ, ਲਿਆ ਸਮਾਨ ਕੀ ਲਿਆਇਆ? ਜੇ 48,000 ਰੁਪਇਆ ਲਿਆਇਆ ਭਗਵੰਤ ਮਾਨ ਵਾਲਾ ਤੈਨੂੰ ਨੂੰ ਪਾ ਦਿਆਂਗੇ। ਤੇ ਜੇ ਦੇਣਾ ਹੀ ਉਹੀ ਨਹੀਂ, ਚਾਚੀ ਕਰਾਉਂਗਾ, ਹੁਣ ਮੈਂ ਆ ਗਿਆ ਚਾਚੀ ਬਾਬੇ ਮੈਂ ਕਰਾਉਂਗਾ, ਫੇਰ ਗੱਲਾਂ ਹੀ ਹੈ। ਇਹ ਲੱਕੜ ਦੇ ਮੁੰਡੇ ਹੀ ਹੈ। ਇਹ ਗੱਲਾਂ ਤੇ ਗੌਰ ਫਰਮਾਇਓ। ਤੇ ਕੀ ਦਿੱਤਾ ਮਾਨਾਂ ਨੇ ਤੁਹਾਨੂੰ? ਝਾੜੂ ਨੇ ਕਿੱਕਲੀ ਕਲੀਰ ਦੀ ਸੁਣਾਈ। ਅਸੀਂ ਦਿੰਦੇ ਸੀ 30 ਕਿਲੋ ਕਣਕ ਤੇ ਹੁਣ 5 ਕਿਲੋ ਹੀ ਮਿਲਦੀ ਹੈ। ਬੋਲੋ ਹੈ। ਤੇ ਪੰਜ ਪਿੱਛੇ ਬਾਹਰ ਚ ਖੜਾਉਂਦਾ ਜਿਵੇਂ ਬਾਪੂ ਦੀ ਕਣਕ ਹੁੰਦੀ ਹੈ। ਕਣਕ ਸੈਂਟਰ ਤੇ ਕਾਂਗਰਸ ਮਨਮੋਹਨ ਸਿੰਘ ਕਾਨੂੰਨ ਬਣਾ ਕੇ ਗਿਆ ਸੀ। ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ 'ਚ ਭਰਤੀ ਹੋ ਜਾਂਦੇ ਸੀ। ਲੱਖ ਫੌਜ ਦਾ ਅਹੁਦਾ ਖਾਲੀ ਪਿਆ, ਕਿੰਨਾ? ਲੱਖ 2 ਲੱਖ। ਤੇ ਅੱਜ ਜਿੱਦੇ ਦਾ ਅੰਕਲ ਮੋਦੀ ਆਇਆ, ਇਹਨੇ ਅਗਨੀਵੀਰ ਚਲਾਤੀ ਤੇ ਫੌਜਾਂ ਦੀ ਭਰਤੀ ਬੰਦ ਕਰਤੀ। 4 ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ। ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ? ਬੋਲੋ। ਬਾਰਡਰ ਦੇ ਲੋਕੋ, ਤੁਹਾਡੇ ਮੁੰਡੇ ਫੌਜਾਂ 'ਚ ਭਰਤੀ ਹੋ ਜਾਂਦੇ ਸੀ। ਅੱਛਾ ਇੱਕ ਮਿੰਟ, ਹੈਲੋ, ਉਹ ਬੀਬੀ ਦੱਸ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਮੋਦੀ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ? 12। 12 ਸਾਲਾਂ ਦਾ ਲਗਾਤਾਰ ਪ੍ਰਧਾਨ ਮੰਤਰੀ ਹੈ। ਜੇ ਮੁਰਾਦਪੁਰੇ ਦਾ ਮੁੰਡਾ ਚੌਕੀਦਾਰ ਹੁਣ ਨਹੀਂ ਲਾਉਂਦਾ ਤੇ ਫਿਰ ਕਿਦੋਂ ਲਾਊਗਾ? ਪ੍ਰਧਾਨ ਮੰਤਰੀ ਤੋਂ ਵੱਡਾ ਅਹੁਦਾ ਹੈਗਾ ਵੀ ਦੇਸ਼ 'ਚ? ਬੋਲੋ ਬੋਲੋ। 12 ਸਾਲਾਂ ਚ ਕਹਿੰਦਾ ਹਮਨੇ ਆਪਕੀ ਲੈਟਰੀਨ ਬਣਾ ਕੇ ਦੀ ਹੈ। ਬਤਾਓ ਯਾਰ, ਸ਼ਰਮ ਨਹੀਂ ਆਉਂਦੀ? ਕੀ ਕੀਤਾ ਬਈ? ਕਿਹਦਾ ਕਿਹਦਾ ਤੁਹਾਡੇ ਤੋਂ ਕੋਠਾ ਪਾਇਆ ਮੋਦੀ ਨੇ? ਜ਼ਰਾ ਹੱਥ ਖੜੀਆਂ ਕਰੋ। ਬੋਲੋ ਬੋਲੋ, ਕਿਹਦਾ ਕਿਹਦਾ ਮੁੰਡਾ ਲਵਾਇਆ ਭਗਵੰਤ ਮਾਨ ਨੇ? ਤੁਹਾਡੇ ਸਹੁਰਿਆਂ ਦਾ ਲਵਾਇਆ ਹੋਵੇ, ਪੇਕਿਆਂ ਦਾ ਲਵਾਇਆ ਹੋਵੇ, ਨਾਨਕਿਆਂ ਦਾ ਲਵਾਇਆ ਹੋਵੇ, ਕੁੜਮਾਂ ਦਾ ਲਵਾਇਆ ਹੋਵੇ, ਫੇਰ ਤੁਸੀਂ ਭਗਵੰਤ ਮਾਨ ਤੇ ਮੋਦੀ ਨੂੰ ਕਾਹਦੀਆਂ ਵੋਟਾਂ ਬਈ? ਮੋਦੀ ਨੇ ਦਿੱਤਾ ਕੀ ਹੈ? ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ, ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ।
ਨਾ ਜਿਮ, ਨਾ ਖੇਡਾਂ ਦਾ ਸਮਾਨ, ਨਾ ਵਿਕਾਸ ਦੇ ਕੰਮ, ਤੇ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ। ਹਾਂ, ਕਾਂਗਰਸੀ ਕਹਿ ਕੇ ਘਰ ਘਰ ਨੌਕਰੀ ਤਾਂ ਬੀਬੀਆਂ ਨੇ ਤਾਂ ਸਰਕਾਰ ਬਣਾ ਛੱਡੀ। ਫਾਰਮ ਭਰਾਈ ਸੀ ਤੁਹਾਡੇ ਤੋਂ ਕਾਗਜ਼, ਲਗਾਓ ਝਾੜੂ ਨੂੰ, ਵੋਟਾਂ ਪਾਓ, ਝਾੜੂ ਝਾੜੂ ਕਰ ਦੋ। ਜਿਸ ਦਿਨ ਸਰਕਾਰ ਬਣ ਗਈ, ਹਰ ਮਹੀਨੇ ਐ 1000 ਰੁਪਏ ਡਿੱਗਿਆ ਕਰਨਗੇ ਖਾਤੇ 'ਚ, ਹਰ ਮਹੀਨੇ 1000 ਰੁਪਏ। 4 ਸਾਲ ਹੋ ਗਏ। ਦੱਸੋ, 4 ਸਾਲਾਂ 'ਚ 45 ਮਹੀਨੇ ਦਾ 45,000 ਰੁਪਏ ਤੁਹਾਡਾ ਬਕਾਇਆ ਝਾੜੂ ਦੇ ਉੱਤੇ ਖੜਿਆ ਹੈ। ਕਿਸ ਬੀਬੀ ਨੂੰ 45,000 ਛੱਡੋ, ਜੇ 45 ਪੈਸੇ ਵੀ ਕਿਸੇ ਦੇ ਖਾਤੇ 'ਚ ਆਇਆ, ਹੱਥ ਖੜੇ ਕਰਕੇ ਦੱਸੋ। ਕੱਖ ਨਹੀਂ। ਸਭ ਤੋਂ ਵੱਡੀ ਠੱਗੀ ਚੋਰਾਂ ਨੇ ਤੁਹਾਡੇ ਨਾਲ ਮਾਰੀ ਤੇ ਠੱਗਾਂ ਨੂੰ ਘਰ 'ਚ ਦੁਬਾਰਾ ਤੁਸੀਂ ਵਾੜੋਗੇ ਤਾਂ ਕੀ ਹੋਊਗਾ ਤੁਹਾਡਾ? ਦੁਬਾਰਾ ਠੱਗੀ ਹੀ ਵੱਜੂਗੀ। ਕਿਹੜੇ ਮੂੰਹ ਦੇ ਨਾਲ ਆਣਗੇ? ਪਹਿਲੇ ਬੋਲੋ ਸਾਡੇ 45,000 ਧਾਰਾ ਸਰਕਾਰ ਹੈ, ਅੱਜ ਖਜ਼ਾਨਾ ਹੈ। ਕੱਟੜ ਇਮਾਨਦਾਰਾਂ ਦਾ ਖਜ਼ਾਨਾ 'ਚ ਕਰਜ਼ਾ ਚਾੜਤਾ ਤੇ ਤੁਹਾਡੇ 1000 ਰੁਪਏ ਤਾਂ ਤੁਸੀਂ ਦੇਖ ਹੀ ਲਿੱਤੇ ਕਿੱਥੇ ਕੱਟੜ ਇਮਾਨਦਾਰ ਖਾਣ ਪੀਣ 'ਚ ਲੱਗੀ ਹੋਈ ਹੈ। ਦੇਖਿਆ ਕਿ ਨਹੀਂ ਇਹਨਾਂ ਦਾ ਇੱਕ ਪੁਲਿਸ ਦਾ ਅਫਸਰ ਜਿਹੜਾ ਫੜਿਆ ਗਿਆ, ਕਿੰਨੇ ਨੋਟ ਦਿਸੇ ਉੱਥੇ? ਡੀਆਈਜੀ ਭੁੱਲਰ ਦੇ ਘਰੋਂ 5-500 ਦੀ ਗੱਡੀਆਂ, ਕਮਰਾ ਭਰ ਕੇ ਨੋਟ। ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ 35 ਲੱਖ ਰੁਪਏ ਹੈ, 7.5 ਕਰੋੜ ਰੁਪਏ ਦੀ 500 ਦੀ ਗੱਡੀਆਂ। ਹੱਥ ਖੜੇ ਕਰਕੇ ਦੱਸੋ, ਨੋਟ ਕਿਨੇ ਦੇਖੇ ਕਿ ਨਹੀਂ, ਫੋਟੋਆਂ ਦੇਖੀਆਂ ਕਿ ਨਹੀਂ ਕਿਸੇ ਨੇ?
ਸਾਰਿਆਂ ਨੇ ਦੇਖਿਆ, ਸਾਰੇ।
ਉਹ ਬੀਬੀਆਂ ਨੂੰ ਜ਼ਰੂਰ ਦਿਖਾਓ, ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ 5000 ਰੁਪਏ ਕਿੱਥੇ ਜਾ ਰਹੇ ਨੇ।